Harsimrat Badal ਨੇ ਆਮ ਆਦਮੀ ਪਾਰਟੀ ਤੋਂ ਕੀਤੇ ਵਾਅਦਿਆਂ ਤੇ ਜਵਾਬ ਮੰਗਿਆ ਹੈ। ਇਲਜ਼ਾਮ ਲਾਇਆ ਕਿ ਮਾਨ ਸਰਕਾਰ ਫੇਲ ਸਾਬਤ ਹੋਈ ਹੈ। ਉਹਨਾਂ ਆਪ ਅਤੇ ਕਾਂਗਰਸ ਨੂੰ ਇੱਕੋ ਸਿੱਕੇ ਦੇ ਦੋ ਪਹਿਲੂ ਦੱਸਿਆ।
ਹਾਂਜੀ, ਇਹ ਝਾੜੂ ਦੀ ਸਰਕਾਰ ਤੇ ਕਾਂਗਰਸ ਸਰਕਾਰ ਨੇ ਕੁਰਸੀ ਦੀ ਲਾਲਚ ਵਾਸਤੇ ਹਰ ਤਰ੍ਹਾਂ ਦਾ ਝੂਠ ਮਾਰਿਆ। ਕੱਲੇ ਪੰਜਾਬ 'ਚ ਹੀ ਨਹੀਂ, ਲੇਕਿਨ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਫਿਰ ਦੂਜੇ ਸੂਬਿਆਂ 'ਚ। ਪਿਛਲੇ ਬਜਟ 'ਚ ਤੁਸੀਂ ਦੇਖਿਆ, ਦਿੱਲੀ ਦੀ ਬੀਬੀਆਂ ਨੂੰ ਕੇਜਰੀਵਾਲ ਨੇ ਕਿਹਾ ਕਿ ਜਿਵੇਂ ਪੰਜਾਬ 'ਚ ਅਸੀਂ ਹਜ਼ਾਰ ਹਜ਼ਾਰ ਰੁਪਏ ਦਿੱਤੇ, ਹੁਣ ਦਿੱਲੀ ਦੀ ਬੀਬੀਆਂ ਨੂੰ ਵੀ ਦੇਵਾਂਗੇ, ਤੇ ਦਿੱਲੀਆਂ ਦੀ ਬੀਬੀ ਬਹੁਤ ਖੁਸ਼ ਨੇ ਕਿ ਹਾਂ ਵੀ ਕੇਜਰੀਵਾਲ ਨੂੰ ਵੋਟ ਪਾਵਾਂਗੇ, ਸਾਨੂੰ 1000 ਮਿਲੂਗਾ। ਹੁਣ ਕਿਵੇਂ ਸਮਝਾਈਏ ਕਿ ਸਾਡੀ ਬੀਬੀਆਂ ਨੂੰ ਤਾਂ ਜਾ ਕੇ ਪੁੱਛੋ ਜੇ ਦਵਾਨੀ ਮਿਲੀ ਹੈ। ਸੋ ਇਹ ਝੂਠ ਮਾਰ ਕੇ ਭਾਵੇਂ ਕਾਂਗਰਸ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦੀ ਗੱਲ ਕੀਤੀ, ਜਦ ਪੰਜਾਬ ਦੇ ਲੋਕਾਂ ਨੇ ਬਣਾਤਾ, ਫਿਰ ਆਹੀ ਝੂਠ ਜਾ ਕੇ ਰਾਜਸਥਾਨ 'ਚ ਮਾਰਿਆ, ਆਹੀ ਝੂਠ ਜਾ ਕੇ ਮੱਧ ਪ੍ਰਦੇਸ਼ 'ਚ ਮਾਰਿਆ, ਕਰਜ਼ਾ ਅੱਜ ਤਾਈਂ ਕਿਸੇ ਦਾ ਮਾਫ ਨਹੀਂ ਗਿਆ। ਸੋ ਇਹ ਦੋਨੋਂ ਭਾਈਵਾਲ ਪਾਰਟੀਆਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਕਿ ਝੂਠ ਮਾਰ ਕੇ ਲੋਕਾਂ ਦੀ ਵੋਟਾਂ ਲੁੱਟ ਕੇ ਫਿਰ ਰੱਜ ਕੇ ਸੂਬੇ ਦਾ ਖਜ਼ਾਨਾ ਲੁੱਟਦੇ, ਲੋਕਾਂ ਨੂੰ ਭੁੱਲ ਜਾਂਦੇ ਨੇ। ਅੱਜ ਲੋਕੀ ਇਹਨਾਂ ਸਾਰੀ ਚੀਜ਼ਾਂ ਤੋਂ ਸੁਚੇਤ ਹੋ ਗਏ ਨੇ ਤੇ ਮੇਰਾ ਖਿਆਲ ਲੋਕੀ ਇੰਤਜ਼ਾਰ 'ਚ ਨੇ ਕਿ ਝਾੜੂ ਵਾਲਾ ਪਿੰਡ ਦੇ ਵਿੱਚ ਵੜੇ। ਇਹ ਤਾਂ ਬੀਬੀਆਂ ਨਹੀਂ ਉਹਨਾਂ ਨੂੰ ਸੂਤ ਕਰਕੇ ਆਪ ਦੇ ਪੈਸੇ ਪਹਿਲੇ ਧਰਾਣੇ ਨੇ, ਉਹਦੇ ਬਾਅਦ ਇਹਨਾਂ ਨੂੰ ਬੋਲਣ ਦੇਣਾ ਹੈ। ਤੇ ਨੌਜਵਾਨ ਵੀਰਾਂ ਨੂੰ ਵੀ ਮੈਂ ਕਹਿੰਦੀ ਹਾਂ, ਜੇ ਤੁਸੀਂ ਕੋਈ ਭਵਿੱਖ ਚਾਹੁੰਦੇ ਹੋ ਤੇ ਫਿਰ ਆਪ ਦੇ ਨੌਕਰੀਆਂ ਵਾਸਤੇ ਇਹਨਾਂ ਤੋਂ ਮੰਗੋ, ਆਪ ਦੇ ਕਿਸਾਨ ਕਰਜ਼ਾ ਮਾਫੀ ਮੰਗੋ। ਤੇ ਨਸ਼ਿਆਂ ਦੇ ਨਾਲ ਜਿਹੜਾ ਪੰਜਾਬ ਨੂੰ ਇਹਨਾਂ ਦੋਵਾਂ ਨੇ ਬਰਬਾਦ ਕਰਤਾ ਹੈ, ਅੱਜ ਨਸ਼ਿਆਂ ਨੂੰ ਜੇ ਜੜੋਂ ਪਟਣਾ, ਇਹਨਾਂ ਕੋਲ ਪਹਿਲੇ ਨਸ਼ੇ ਸਾਡੇ ਪਿੰਡ ਦੇ ਖਤਮ ਕਰੋ ਤਾਂ ਸਾਡੇ ਪਿੰਡ 'ਚ ਵੜੋ, ਨਹੀਂ ਤਾਂ ਇਹਨਾਂ ਨੂੰ ਵੋਟ ਮੰਗਣ ਵਾਸਤੇ ਨਾ ਵੜਨ ਦਿਓ, ਨਾ ਇਹਨਾਂ ਨੂੰ ਵੋਟ ਪਾਓ।